ਜਿਹੜਾ ਦਿੱਲੀ ਆਪਣਾ ਸ਼ੰਭੂ ਵਾਲੇ ਬਾਰਡਰ ਤੋਂ ਮਰਜੀਵੜਿਆਂ ਦੇ ਜਥੇ ਤੋਰਨ ਵਾਲਾ, ਇਹ ਦੋਨੇ ਦਿੱਲੀ ਦੀ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਉਹਦੇ ਵੱਲ ਸੇਧਿਤ ਸਾਡੇ ਐਕਸ਼ਨ ਪ੍ਰੋਗਰਾਮ ਸੀ। ਤੇ ਜਿਹੜੀਆਂ ਮੰਗਾਂ ਵੀ 12 ਮੰਗਾਂ ਹੈਗੀਆਂ, ਅਸੀਂ ਪਹਿਲਾਂ ਵੀ ਬਹੁਤ ਵਾਰੀ ਰਿਪੀਟ ਕੀਤੀਆਂ ਨੇ। ਉਹ ਐਮਐਸਪੀ ਦੀ ਗਰੰਟੀ ਵਾਲੀ ਹੈਗੀ ਹੈ, ਕਰਜ਼ਾ ਮਾਫੀ ਵਾਲੀ ਹੈਗੀ ਹੈ, ਬਿਜਲੀ ਨੂੰ ਨਿੱਜੀ ਹੱਥਾਂ 'ਚ ਨਾ ਦੇਣ ਵਾਲੀ ਹੈਗੀ ਹੈ, WTO 'ਚ, ਸਾਰੀਆਂ ਦੀਆਂ ਸਾਰੀਆਂ 12 ਦੀਆਂ 12 ਮੰਗਾਂ ਦਾ ਇੱਕ ਦਾ ਵੀ ਪੰਜਾਬ ਸਰਕਾਰ ਨਾਲ ਸੰਬੰਧ ਨਹੀਂ। 12 ਦੀਆਂ 12 ਮੰਗਾਂ ਸਿੱਧੀਆਂ ਜਿਹੜੀਆਂ ਦਿੱਲੀ ਦੀ ਸਰਕਾਰ ਹੈ, ਕੇਂਦਰ ਸਰਕਾਰ ਹੈ ਮੋਦੀ ਦੀ, ਉਹਦੇ ਨਾਲ ਸੰਬੰਧਿਤ ਹੈ। ਇਹ ਸਾਡਾ ਜਿਹੜਾ ਐਕਸ਼ਨ ਪ੍ਰੋਗਰਾਮ ਵੀ ਸੀਗੇ ਦੋਨੇ, ਮਰਨ ਵਰਤ ਵਾਲਾ ਤੇ ਜਿਹੜਾ ਮਰਜੀਵੜਿਆਂ ਦੇ ਜਥੇ ਤੋਰਨ ਵਾਲਾ, ਇਹ ਵੀ ਦਿੱਲੀ ਸਰਕਾਰ ਵੱਲ ਸੇਧਿਤ ਸੀ। ਦਿੱਲੀ ਵੱਲ ਕੂਚ ਕਰਨਾ ਸੀ, ਅਸੀਂ ਚੰਡੀਗੜ੍ਹ ਵੱਲ ਕੂਚ ਨਹੀਂ ਕਰਨਾ ਸੀ। ਪਰ ਇਹ ਭਗਵੰਤ ਮਾਨ ਨੇ ਲੱਤ ਕਿਉਂ ਅੜਾਤੀ? ਜਿਹੜਾ ਉਧਰ ਨੂੰ ਸੇਧਿਤ ਸੀਗਾ ਦਿੱਲੀ ਵੱਲ, ਉਹਦੇ ਵਿੱਚ ਇਹਨੇ ਲੱਤ ਅੜਾਤੀ। ਆ ਐਕਸ਼ਨ 25 ਤਰੀਕ ਨੂੰ ਜੋ ਕੁਛ ਕੀਤਾ, ਸੋ ਇਹਨੇ ਕਿਉਂ ਉਡਾਤੀ? ਇਹਦੇ ਪਿੱਛੇ ਕੀ ਕੀ ਪਲਾਨ ਹੈ ਉਹਦੇ ਨਾਲ ਸਾਂਝੀ ਕੋਈ ਅਮਿਤ ਸ਼ਾਹ ਦੇ ਨਾਲ ਜਾਂ ਮੋਦੀ ਦੇ ਨਾਲ, ਜਾਂ ਕਿਉਂ ਕੀਤਾ ਇਹ? ਚੱਲ ਅਜੇ ਹੈਗਾ, ਅਸੀਂ ਸਮਝਦੇ ਹਾਂ ਵੀ ਜੇ ਲੱਤ ਹੀ ਅੜਾਈ ਹੈ। ਤੇ ਜਿਹੜਾ ਡੱਲੇਵਾਲ ਸਾਹਿਬ ਨੂੰ ਵੀ ਜਿਹੜਾ ਆ ਅਸੀਂ ਐਲਾਨ ਕੀਤਾ ਸੀ ਵੀ 26 ਤਰੀਕ ਨੂੰ ਬੰਦਾ ਸਾਡਾ ਇੱਕ ਮਰਨ ਵਰਤ ਤੇ ਬੈਠੂ, ਕੋਈ ਸਮਝੌਤਾ ਨਹੀਂ ਮੰਗਾਂ ਦਾ ਛੱਡ ਕੇ, ਉਹ ਬੰਦਾ ਭਾਵੇਂ ਉਹਨੂੰ ਜਾਨ ਦੇਣੀ ਪਵੇ, ਸ਼ਹਾਦਤ ਦੇਣੀ ਪਵੇ, ਮੰਗਾਂ ਨੂੰ ਛੱਡ ਕੇ ਸਰਕਾਰ ਦਾ ਜੂਸ ਨਹੀਂ ਪੀਊਗਾ। ਇਹ ਅਸੀਂ ਐਲਾਨ ਕਰਤਾ ਸੀ। ਪਰ ਉਹਨਾਂ ਨੇ ਜਿਹੜਾ ਰਾਤ ਨੂੰ ਕੀਤਾ 25 ਤਰੀਕ ਦੀ ਨੂੰ, ਉਹ ਕਰਕੇ ਅਸੀਂ ਸਮਝਦੇ ਹਾਂ ਵੀ ਸਾਡਾ ਜਿਹੜਾ ਪਲਾਨ ਹੈ ਜਿਹੜਾ, ਉਹਨੂੰ ਫਲਾਪ ਕਰਨ ਦੇ ਉਹਨਾਂ ਨੇ ਯਤਨ ਕੀਤਾ। ਉਹ ਅਸੀਂ 12 ਵਜੇ ਜਿਹੜਾ ਤੈਅ ਕੀਤਾ ਸੀ, ਉਹ ਫਲਾਪ ਨਹੀਂ ਹੋਣ ਦਿੱਤਾ। 12 ਵਜੇ ਜਿਹੜਾ ਦੂਜਾ ਆਗੂ ਹੈ ਸੁਖਜੀਤ ਸਿੰਘ, ਉਹਨੂੰ ਅਸੀਂ ਉਹ ਦਿੱਲੀ ਵਾਲੀਆਂ ਮੰਗਾਂ ਤੇ ਸੇਧਿਤ ਕਰਕੇ ਜਿਹੜਾ ਸਾਡਾ ਤੈਅ ਹੋਇਆ ਸੀ, ਉਹਨੂੰ ਅਸੀਂ ਲਾਗੂ ਕਰਤਾ। ਜਿਹੜਾ ਸੁਖਜੀਤ ਸਿੰਘ ਬੈਠਾ, ਇਹ 12 ਮੰਗਾਂ ਜਿਹੜੀਆਂ ਦਿੱਲੀ ਵਾਲੀਆਂ ਮੋਦੀ ਸਰਕਾਰ ਨਾਲ ਸੰਬੰਧਿਤ ਆ, ਉਹਨਾਂ ਤੇ ਬੈਠਾ। ਤੇ ਇਹਨੇ ਐਲਾਨ ਵੀ ਕੀਤਾ ਉੱਤੇ ਵੀ ਉਹਨਾਂ ਨੂੰ ਮੰਗਾਂ ਮਨਾਉਣ ਤਿੱਕਰ ਹੈ, ਮੰਗਾਂ ਛੱਡ ਕੇ ਮੈਂ ਜਾਨ ਦੇ ਦੂੰਗਾ, ਮੈਂ ਫੌਜ 'ਚ ਵੀ ਜਾਨ ਨਹੀਂ ਦੇ ਸਕਿਆ, ਇੱਥੇ ਦੇਊਂਗਾ, ਤੇ ਪਰ ਮੈਂ ਮੰਗਾਂ ਛੱਡ ਕੇ ਵਰਤ ਨਹੀਂ ਛੱਡੂੰਗਾ। ਜੇ ਵਰਤ ਛੱਡਤਾ ਤਾਂ ਸਮਝ ਲਓ ਵੀ ਇਹ ਸਰੈਂਡਰ ਹੈ ਇੱਕ ਤਰ੍ਹਾਂ ਦਾ। ਨਾ ਮੋਰਚਾ ਸਰੈਂਡਰ ਕਰੇ, ਨਾ ਸੁਖਜੀਤ ਸਿੰਘ ਸਰੈਂਡਰ ਕਰੇ। ਉਹ ਜਿਹੜਾ ਸਾਨੂੰ ਕਰਨਾ ਪੈ ਗਿਆ ਆਪਣਾ ਡੱਲੇਵਾਲ ਸਾਹਿਬ ਦਾ, ਉਹਨਾਂ ਨੇ ਠੀਕ ਹੈ 12 ਵਜੇ ਕਰਨਾ ਸੀਗਾ, ਉਹਨਾਂ ਨੇ ਜਦੋਂ ਉਹਨਾਂ ਨੂੰ ਚੱਕਿਆ, ਹਸਪਤਾਲ 'ਚ ਲੈ ਕੇ ਗਏ ਐ, ਉਹਦੀ ਉਹਨਾਂ ਨੇ ਕਹਿਤਾ ਵੀ ਜਿਹੜਾ ਤੁਸੀਂ ਇਹ ਕਰਤੂਤ ਕੀਤੀ ਹੈ, ਮੈਂ 12 ਵਜੇ ਬੈਠਣਾ ਸੀਗਾ, ਤੁਹਾਡੀ ਕਰਤੂਤ ਕਰਕੇ, ਮੈਂ ਤੁਹਾਡਾ ਪ੍ਰੋਟੈਸਟ ਕਰਕੇ ਜਿਹੜਾ ਪੰਜਾਬ ਦੀ ਪੁਲਿਸ ਨੇ ਕੀਤਾ, ਮੈਂ ਬੈਠ ਰਿਹਾ। ਸੋ ਐ ਕਹਿਣਾ ਹੋਵੇ ਵੀ ਉਹ ਬੈਠੇ ਪ੍ਰੋਟੈਸਟ 'ਚ, ਜਿਹੜਾ ਪੰਜਾਬ ਨੇ ਭਗਵੰਤ ਮਾਨ ਦੀ ਸਰਕਾਰ ਨੇ ਕਰਤੂਤ ਕੀਤੀ ਹੈ, ਉਹ ਕਰਤੂਤ ਜਿੰਨਾ ਚਿਰ ਵਾਪਸ ਨਹੀਂ ਹੁੰਦੀ, ਉਹ ਬੈਕਫੁੱਟ ਤੇ ਨਹੀਂ ਜਾਂਦਾ, ਓਨਾ ਚਿਰ ਉਹਨਾਂ ਨੂੰ ਰੱਖਣਾ ਪਊਗਾ, ਪਰ ਜਿਹੜਾ ਦਿੱਲੀ ਦੀਆਂ ਮੰਗਾਂ ਤੇ ਹੈਗਾ, ਉਹ ਹੈਗਾ ਸੁਖਜੀਤ ਸਿੰਘ ਵਾਲਾ। ਇਹ ਅਸੀਂ ਸਮਝਦੇ ਹਾਂ ਵੀ ਇਹ ਡਟੂਗਾ ਓਨਾ ਚਿਰ, ਇਹਨੂੰ ਅਸੀਂ ਕਰਾਂਗੇ। ਦੂਜੀ ਗੱਲ ਜਿਹੜਾ ਸ਼ੰਭੂ ਬਾਰਡਰ ਤੇ ਹੈ, ਉਹ ਪਰਸੋਂ ਵੀ ਤੁਸੀਂ ਸਵਾਲ ਕੀਤਾ ਸੀਗਾ ਵੀ ਉੱਥੇ ਠੱਕ ਠੱਕ ਹੋ ਰਹੀ ਹੈ, ਕੀ ਹੈ। ਉਹ ਅਸੀਂ ਉੱਦੇ ਵੀ ਸਾਫ਼ ਕੀਤਾ ਸੀ ਵੀ ਉਹਨਾਂ ਨੇ ਭੰਨ ਤੋੜ ਸ਼ੁਰੂ ਕੀਤੀ ਹੈ। ਹਥੌੜੇ ਅਸੀਂ ਵੱਜਦੇ ਦੇਖੇ ਆ, ਸਾਡੇ ਕੋਲੇ ਮੂਵੀ ਵੀ ਹੈਗੀ ਆ ਹਥੌੜੇ ਭੰਨਦਿਆਂ ਦੀ। ਪਰ ਉਹਦੇ ਪਿੱਛੇ ਉਹਨਾਂ ਦਾ ਮਨੋਰਥ ਕੀ ਹੈ? ਕੀ ਰਸਤਾ ਦੇਣ ਦਾ ਮਨੋਰਥ ਹੈ ਜਾਂ ਕੋਈ ਸਾਡੇ ਜਿਹੜਾ 26 ਨੂੰ, 6 ਨੂੰ ਅਸੀਂ ਜਥੇ ਤੋਰਨੇ ਆ, ਉਹਨਾਂ ਨੂੰ ਕੋਈ ਰੋਕਣ ਦੀ ਖਾਤਰ, ਕੋਈ ਨੇੜੇ ਗੱਡੀਆਂ ਲਿਆਉਣ ਦੀ ਖਾਤਰ, ਕੋਈ ਅੱਥਰੂ ਗੈਸ ਵਾਲੀਆਂ, ਪਾਣੀ ਵਾਲੀਆਂ, ਉਹਦੀ ਖਾਤਰ ਹੈ, ਉਹ ਹਜੇ ਤੱਕ ਕਲੀਅਰ ਨਹੀਂ ਹੋਈ। ਅਸੀਂ ਇਹੀ ਕਿਹਾ ਸੀਗਾ ਵੀ ਉਹ ਕਲੀਅਰ ਨਹੀਂ, ਜਦੋਂ ਕਲੀਅਰ ਹੋ ਗਈ ਉਹ ਵੀ ਦੱਸ ਦਿਆਂਗੇ। ਔਰ ਭੰਨ ਤੋੜ ਉਹਨਾਂ ਨੇ ਕੀਤੀ ਹੈ, ਉਦੋਂ ਬਾਅਦ ਉਹ ਰੁਕੇ ਹੈ। ਸੋ ਇਸ ਕਰਕੇ ਅਸੀਂ ਉੱਥੇ ਇਹਨੂੰ ਵੀ ਕਾਮਯਾਬ ਕਰਾਂਗੇ। ਜਿਹੜਾ ਭਗਵੰਤ ਮਾਨ ਦਾ ਇੱਕ ਦਿਨ ਵਾਲਾ ਹੈਗਾ, ਇਹ ਇੱਕ ਦਿਨ ਦੀ ਖਾਤਰ ਹੀ ਹੈ। ਕੋਈ ਅਸੀਂ ਐ ਨਹੀਂ ਵੀ ਜੇ ਕਈ ਬੰਦੇ ਕਹਿ ਦਿੰਦੇ ਆ ਵੀ ਯਾਰ ਹੁਣ ਛੱਡਿਆ ਤਾਂ ਹੈ ਨਹੀਂ, 2 ਦਿਨਾਂ ਦਾ ਕਰ ਦਿਓ, ਲੰਮਾ ਕਰ ਦਿਓ, ਉਹ ਸਿਰਫ ਇੱਕ ਦਿਨ ਦੀ ਖਾਤਰ, ਲਾਂਭਾ ਦੇਣ ਦੀ। ਸਾਡਾ ਸਾਰਾ ਜ਼ੋਰ ਆ ਜਿਹੜਾ ਉਸ ਤੋਂ ਬਾਅਦ 6 ਤਰੀਕ ਵਾਲਾ ਜਿਹੜਾ ਮਰਜੀਵੜਿਆਂ ਦੇ ਜਥੇ ਤੋਰਨ ਵਾਲਾ ਹੈਗਾ, ਉਹਦੇ ਤੇ ਹੋਊਗਾ। ਅਸੀਂ ਉਹਨੂੰ ਤਕੜਾ ਕਰਾਂਗੇ, ਗਿਣਤੀ ਵਧਾਵਾਂਗੇ। ਸਾਨੂੰ ਇਹ ਵੀ ਖਦਸ਼ਾ ਹੈ ਵੀ ਜਿਵੇਂ 25 ਦੀ ਰਾਤ ਨੂੰ ਇੱਥੇ ਕਰਤਾ ਇਹਨਾਂ ਨੇ, ਉਹ ਵੱਡੀ ਫੋਰਸ ਲਿਆ ਕੇ, ਗੱਡੀਆਂ ਲਿਆ ਕੇ ਚੱਕ ਚਕਾਈ ਕਰਨ ਵਾਲਾ, ਸਾਡੇ ਮਨ 'ਚ ਇਹ ਵੀ ਖਦਸ਼ਾ ਹੈਗਾ ਵੀ ਕਿਤੇ ਸ਼ੰਭੂ ਵੀ ਨਾ ਕਰਨ। ਇਸ ਕਰਕੇ ਅਸੀਂ 1 ਤਰੀਕ ਤੋਂ ਜਦੋਂ ਇਹ ਨਿਬੜ ਗਿਆ, 1 ਤੋਂ ਬਾਅਦ ਹੀ ਉੱਥੇ ਜਿਹੜੀ ਗਿਣਤੀ ਕਰਕੇ ਵੱਡੀ ਗਿਣਤੀ 'ਚ ਵਧਾ ਕੇ ਜਿਹੜਾ 6 ਵਾਲਾ ਹੈਗਾ, ਹਰ ਹਾਲ 'ਚ ਉਹਨੂੰ ਸਫਲ ਕਰਾਂਗੇ ਤੇ ਮੋਦੀ ਦੀ ਹਿੱਕ ਤੇ ਉਹ ਜਿਹੜਾ ਸਾਡਾ 6 ਵਾਲਾ ਮਰਜੀਵੜੇ ਵਾਲਾ ਹੋਊਗਾ, ਉਹਦੀ ਹਿੱਕ ਵੱਲ ਸੇਧ ਹੋਊਗਾ, ਉਹਦੀ ਹਿੱਕ ਤੇ ਤੀਰ ਹੋਊਗਾ। ਇਹ ਲਾਜ਼ਮੀ ਲਾਉਣਾ ਅਸੀਂ। ਧੰਨਵਾਦ ਜੀ।
ਸੋ ਅੱਜ ਦੀ ਮੀਟਿੰਗ ਦੀ ਡਿਟੇਲ ਦੇ ਵਿੱਚ ਜਾਣਕਾਰੀ ਦੋਨੇ ਫੋਰਮਾਂ ਨੇ ਪ੍ਰੈਸ ਰਾਹੀਂ ਕਾਨਫਰੰਸ ਕਰਕੇ ਦੇ ਦਿੱਤੀ ਹੈ ਵੀ ਅਗਲਾ ਪ੍ਰੋਗਰਾਮ 1 ਦਸੰਬਰ ਦਾ ਜਿਹੜਾ ਉਲੀਕਿਆ ਗਿਆ, ਉਹਦੀ ਡਿਟੇਲ ਜਾਣਕਾਰੀ ਦਿੱਤੀ ਹੈ। ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ। ਅਗਲੀ ਗੱਲ, ਜਿਸ ਤਰ੍ਹਾਂ ਲੋਕਾਂ ਦਾ ਭਰਵਾਂ ਹੁੰਗਾਰਾ ਇਹਨਾਂ ਅੰਦੋਲਨਾਂ ਨੂੰ, ਇਹਨਾਂ ਅੰਦੋਲਨਾਂ ਦੇ ਨਾਲ ਹਮਦਰਦੀ ਜੁੜਦੀ ਹੈ, ਇਹਦੇ ਪ੍ਰਬੰਧਾਂ ਨੂੰ ਲੈ ਕੇ ਸਾਰੀ ਵਿਉਂਤਬੰਦੀ ਤੇ ਅਸੀਂ ਡਿਟੇਲ ਦੇ ਵਿੱਚ ਚਰਚਾ ਕੀਤੀ ਹੈਗੀ ਹੈ। ਇਦੂੰ ਅੱਗੇ ਜਿਹੜੀ ਪੰਜਾਬ ਦੀ ਸਰਕਾਰ, ਉਹਨਾਂ ਦੇ ਪੁਲਿਸ ਅਧਿਕਾਰੀ ਡੱਲੇਵਾਲ ਸਾਹਿਬ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਕਹਿੰਦੇ ਨਹੀਂ ਸੀ ਥੱਕਦੇ ਵੀ ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਅਸੀਂ ਡੱਲੇਵਾਲ ਸਾਹਿਬ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ 26 ਤਰੀਕ ਦੇ 2:30 ਵਜੇ ਤੋਂ 2:45 ਵਜੇ ਦੇ ਸਮੇਂ ਦੇ ਦੌਰਾਨ ਉਹਨਾਂ ਨੂੰ ਤੁਸੀਂ ਹਿਰਾਸਤ ਦੇ ਵਿੱਚ ਲਿਆ, ਕਿ ਹਲੇ ਤੱਕ ਉਹਨਾਂ ਦੇ ਟੈਸਟ ਹੋ ਕੇ ਉਹਨਾਂ ਦੀ ਸਿਹਤ ਨੂੰ ਜੇ ਮਾੜੀ ਮੋਟੀ ਕੋਈ ਦਵਾਈ ਬੂਟੀ ਦੀ ਲੋੜ ਉਹਨਾਂ ਨੂੰ ਲੱਗਦੀ ਸੀ, ਉਹ ਕਲੀਅਰ ਕਰਨੀ ਬਣਦੀ ਸੀ ਤੇ ਉਹਨਾਂ ਨੂੰ ਰਿਹਾ ਕਰਨਾ ਬਣਦਾ ਸੀ। ਹੁਣ ਤੱਕ ਇਹ ਗੱਲ ਦੀ ਸਾਫ਼ ਪੋਲ ਖੁੱਲ ਗਈ ਕਿ ਪੰਜਾਬ ਸਰਕਾਰ ਦੀ ਮਨਸ਼ਾ ਵੀ ਇਸੇ ਤਰ੍ਹਾਂ ਇਸ ਅੰਦੋਲਨ ਨੂੰ ਠਿੱਬੀ ਮਾਰਨ ਵਾਲੀ, ਇਹ ਵੱਡੇ ਦੇਸ਼ ਵਿਆਪੀ ਅੰਦੋਲਨ ਨੂੰ ਜਿਹੜਾ ਕਿਸਾਨ ਹਿਤੈਸ਼ੀ ਅੰਦੋਲਨ ਹੈ, ਇਹਨੂੰ ਠਿੱਬੀ ਮਾਰਨ ਵਾਲੀ ਉਹ ਨੀਤੀ ਦੇ ਤਹਿਤ ਬੇਈਮਾਨੀ ਕਿਸਾਨ ਅੰਦੋਲਨ ਦੇ ਨਾਲ ਕਰਨ ਲਈ ਡੱਲੇਵਾਲ ਦੀ ਹਿਰਾਸਤ ਵਿੱਚ ਲੈਣ ਦੀ ਗੱਲ ਕਬੂਲ ਕਰਦੀ ਹੈ। ਇਹ ਗੱਲ ਕਿ ਉਹਨਾਂ ਨੇ ਜੋ ਗੱਲ ਕਿਸਾਨ ਲੀਡਰਾਂ ਨੇ ਕਹੀ ਸੀ ਕਿ ਦਿੱਲੀ ਦੇ ਪੱਖ 'ਚ ਭਗਵੰਤ ਮਾਨ ਖੜਿਆ ਦਿਖਾਈ ਦਿੱਤਾ ਹੈ, ਡੱਲੇਵਾਲ ਸਾਹਿਬ ਦੀ ਹਿਰਾਸਤ ਤੋਂ ਬਾਅਦ ਇਹ ਸਾਫ਼ ਹੁੰਦਾ ਹੈ, ਉਸ ਗੱਲ ਦੇ ਉੱਤੇ ਮੋਹਰ ਲੱਗ ਗਈ। ਦੂਜੀ ਗੱਲ ਕਿ ਲਗਾਤਾਰ ਪੰਜਾਬ ਦੇ ਲੋਕ ਇਹ ਸਵਾਲ ਪੁੱਛ ਰਹੇ ਨੇ ਭਗਵੰਤ ਮਾਨ ਤੋਂ ਕਿ ਤੂੰ ਜਿਹੜੀ ਇਹ ਗੱਲ ਕਹਿੰਦਾ ਸੀ ਕਿ ਮੈਂ ਪੰਜਾਬ ਦੇ ਅੰਦਰ ਸੱਦ ਕੇ ਚੰਡੀਗੜ੍ਹ ਦੇ ਵਿੱਚ ਕੇਂਦਰ ਦੀਆਂ ਟੀਮਾਂ ਨੂੰ, ਉਹਨਾਂ ਦੇ ਮੰਤਰੀਆਂ ਨੂੰ ਕਿਸਾਨਾਂ ਦੇ ਮਸਲੇ ਮੁਕਾਉਣ ਲਈ ਸੁਹਿਰਦ ਹਾਂ, ਕੀ ਭਾਈ 3 ਦਿਨਾਂ ਤੋਂ ਲੈ ਕੇ ਕੇਂਦਰ ਨਾਲ ਉਹਨੇ ਕੀ ਰਾਬਤਾ ਕੀਤਾ? ਇੱਕ ਕਿਸਾਨ ਲੀਡਰ ਸਾਡਾ ਹਿਰਾਸਤ ਦੇ ਵਿੱਚ ਲੈ ਲਿਆ, ਦੂਜਾ ਕਿਸਾਨ ਲੀਡਰ ਸਾਡਾ ਮਰਨ ਵਰਤ ਤੇ ਬੈਠਾ ਹੈ। ਕੋਈ ਅੱਜ ਤੱਕ ਜੇ ਉਹਦੀ ਸੁਹਿਰਦਤਾ ਹੁੰਦੀ ਵੀ ਮੈਂ ਕਿਸਾਨਾਂ ਦਾ ਹਿਤੈਸ਼ੀ ਹਾਂ, ਕੋਈ ਰਿਪੋਰਟ ਬਾਹਰ ਨਿਕਲ ਕੇ ਆਉਂਦੀ। ਇੱਕ ਵੀ ਰਿਪੋਰਟ ਬਾਹਰ ਨਿਕਲ ਕੇ ਨਹੀਂ ਆਈ ਪੰਜਾਬ ਸਰਕਾਰ ਦੀ। ਐਦੂੰ ਅੱਗੇ ਉਹ ਇਹ ਵੀ ਕਹਿੰਦਾ ਸੀ ਮੈਂ ਵਕੀਲ ਆ ਕਿਸਾਨਾਂ ਦਾ, ਮੈਂ ਕਿਸਾਨਾਂ ਲਈ ਕੰਮ ਕਰਦਾ, ਪਰ ਹੁਣ ਤੱਕ ਇਹ ਸਾਬਤ ਹੋਇਆ ਵੀ ਕਿਸਾਨਾਂ ਦਾ ਵਕੀਲ ਨਹੀਂ, ਕੇਂਦਰ ਸਰਕਾਰ ਅੰਦੋਲਨ ਵਿਰੋਧੀ ਸੀ, ਹੈ ਤੇ ਰਹੇਗੀ, ਉਸ ਦਾ ਮੈਂ ਹਮਾਇਤੀ ਹਾਂ। ਇਹ ਗੱਲ ਸਾਫ਼ ਹੋ ਗਈ। ਇਸ ਗੱਲ ਨੂੰ ਪੂਰੀ ਦੁਨੀਆ ਸਾਹਮਣੇ ਲਿਜਾਣ ਲਈ, ਕੱਲੇ ਕੱਲੇ ਚੁੱਲ੍ਹੇ ਤੇ ਲਿਜਾਣ ਲਈ ਇਹ ਪ੍ਰੋਗਰਾਮ 1 ਦਸੰਬਰ ਦਾ ਲਿਖਿਆ ਵੀ ਸੰਗਰੂਰ ਉਹਨਾਂ ਦੀ ਰਿਹਾਇਸ਼ ਤੇ ਜਾ ਕੇ ਉਹ ਵੱਡੇ ਇਕੱਠ ਕਰਕੇ ਲੋਕਾਂ ਨੂੰ ਸੱਦਾ ਦੇਵਾਂਗੇ ਵੀ ਭੁਲੇਖੇ 'ਚ ਨਾ ਰਹਿਓ, ਇਹ ਕਿਸਾਨਾਂ ਦਾ ਮੁੰਡਾ, ਆਮ ਘਰਾਂ ਦਾ ਮੁੰਡਾ, ਕਿਸਾਨਾਂ ਦਾ ਹਮਾਇਤੀ ਨਹੀਂ, ਇਹ ਨਵੀਆਂ ਉਹਨਾਂ ਨੀਤੀਆਂ ਦਾ ਹਮਾਇਤੀ ਹੈ ਜਿਨ੍ਹਾਂ ਨੀਤੀਆਂ ਨੇ ਸਾਡੇ ਖੇਤੀਬਾੜੀ ਸੈਕਟਰ ਨੂੰ ਖਾ ਜਾਣਾ, ਤਬਾਹ ਕਰ ਦੇਣਾ। ਤੇ ਸਾਡੇ ਲੀਡਰ ਜਿਹੜੇ ਮਰਨ ਵਰਤ ਤੇ ਇਹਨਾਂ ਨੇ ਅੰਦਰ ਬੈਠਣ ਲਈ ਮਜਬੂਰ ਕਰੇ ਨੇ, ਉਹ ਇਸ ਗੱਲ ਦੇ ਹਮਾਇਤੀ ਨੇ ਕਿ ਘਰਾਂ ਦੇ ਚੁੱਲ੍ਹਿਆਂ 'ਚ ਅੱਗ ਉਹਨਾਂ ਦੀ ਗੱਲ ਨਾਲ ਬਲੂਗੀ। ਇਹ ਭਗਵੰਤ ਮਾਨ ਸਾਹਿਬ, ਸਾਡੇ ਚੁੱਲ੍ਹਿਆਂ ਦੀ ਅੱਗ ਤੁਹਾਡੇ ਲੀਡਰਾਂ ਨੂੰ ਗ੍ਰਿਫਤਾਰ ਕਰਕੇ ਨਹੀਂ ਬਲ ਸਕਦੀ ਹੈਗੀ। ਚੁੱਲ੍ਹਿਆਂ ਦੀ ਅੱਗ ਬਾਲਣ ਦਾ ਸਾਡਾ ਅੰਦੋਲਨ ਹੈਗਾ। ਸੋ ਇਹ ਗੱਲ ਲੋਕਾਂ 'ਚ ਨਿਖੇੜਾ ਕਰੇਗੀ। ਮੈਂ ਸਮਝਦਾ ਕਿ ਕਿਸਾਨ ਅੰਦੋਲਨ ਨੂੰ ਢਾਹ ਲਾਉਣ ਦੇ ਯਤਨਾਂ ਤੋਂ ਬਾਅਦ ਵੀ ਅਸੀਂ ਫੇਲ ਨਹੀਂ ਹੋਣ ਦਿੱਤਾ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਇਸ ਅੰਦੋਲਨ ਨੂੰ ਜਿੱਤ ਤੱਕ ਲਿਜਾਵਾਂਗੇ, ਭਾਵੇਂ ਜਿੰਨੀਆਂ ਮਰਜ਼ੀ ਕੁਰਬਾਨੀਆਂ ਕਰਨੀਆਂ ਪੈ ਜਾਣ, ਜਿੰਨਾ ਮਰਜ਼ੀ ਜ਼ੋਰ ਪੰਜਾਬ ਸਰਕਾਰ ਲਾ ਲੇ, ਕੇਂਦਰ ਸਰਕਾਰ ਲਾ ਲੇ, ਆਪਾਂ ਜਿੱਤੇ ਤੋਂ ਬਿਨਾਂ ਪਿੱਛੇ ਨਹੀਂ ਹਟਾਂਗੇ, ਤਕੜੇ ਹੋ ਕੇ ਲੜਾਂਗੇ।
ਲੌਂਗੋਵਾਲ ਸਾਹਿਬ, 6 ਤਰੀਕ ਨੂੰ ਜਿਹੜੀ ਤੁਸੀਂ ਦਿੱਲੀ ਜਾਣ ਦੀ ਜਿਹੜੀ ਤਿਆਰੀ ਕਰ ਰਹੇ ਹੋ?
ਸਵਾਲ ਬਾਅਦ ਚ ਕਰ ਲਿਓ। ਪੱਤਰਕਾਰ ਦੋਸਤੋ, ਮੈਂ ਤੁਹਾਡੇ ਸਾਹਮਣੇ ਜਿਹੜੀ ਗੱਲ ਰੱਖਣੀ ਚਾਹੁੰਦਾ, ਜਿਵੇਂ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰਕੇ ਭਗਵੰਤ ਮਾਨ ਸਰਕਾਰ ਦਿਆਨੰਦ ਡੀਐਮਸੀ ਲੁਧਿਆਣੇ ਦੇ ਵਿੱਚ ਕੈਦੀ ਬਣਾ ਕੇ ਰੱਖਿਆ ਹੋਇਆ, ਬੰਦੀ ਬਣਾ ਕੇ ਰੱਖਿਆ ਹੋਇਆ, ਤਾਂ ਮੈਂ ਸਮਝਦਾ ਵੀ ਅਸੀਂ ਜਿਹੜੀ ਕਾਲ ਜਿਹੜੀ 1 ਦਸੰਬਰ ਨੂੰ ਮੁੱਖ ਮੰਤਰੀ ਦੇ ਘਿਰਾਓ ਦੀ ਦਿੱਤੀ, ਅਸੀਂ ਲੁਧਿਆਣੇ ਦਾ ਹਸਪੀਟਲ ਵੀ ਘੇਰ ਸਕਦੇ ਸੀ। ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ, ਮੋਰਚੇ ਦੇਸ਼ ਦੀ ਲੜਾਈ ਲੜਦੇ ਆ, ਦੇਸ਼ ਦੇ ਲੋਕਾਂ ਦੀ ਲੜਾਈ ਲੜਦੇ ਆ, ਉਹਨਾਂ ਚੀਜ਼ਾਂ ਨੂੰ ਦੇਖ ਕੇ, ਸਾਰੀ ਚੀਜ਼ ਨੂੰ ਸਮਝ ਕੇ, ਵਿਚਾਰ ਕੇ 1 ਦਸੰਬਰ ਨੂੰ ਆਪਣੇ ਸੰਗਰੂਰ ਕੋਠੀ ਦਾ ਘਿਰਾਓ ਦਿੱਤਾ। ਕਈ ਵਾਰ ਲਫ਼ਜ਼ਾਂ 'ਚ ਫਰਕ ਆ ਜਾਂਦਾ ਆਗੂ ਸਾਹਿਬਾਨਾਂ ਦੇ। ਮੈਂ ਸਪਸ਼ਟ ਕਰਨਾ ਚਾਹੁੰਦਾ, ਜਗਜੀਤ ਸਿੰਘ ਡੱਲੇਵਾਲ ਔਰ ਸੁਖਜੀਤ ਸਿੰਘ ਹਰਦੋ ਝੰਡੇ ਨੇ ਜੋ ਮਰਨ ਵਰਤ ਤੇ ਬੈਠੇ ਨੇ, ਮਰਨ ਵਰਤ ਉਦੋਂ ਤੱਕ ਜਾਰੀ ਰਹੂਗਾ ਜਦ ਤੱਕ 12 ਮੰਗਾਂ ਅਸੀਂ ਮਨਾ ਨਹੀਂ ਲੈਂਦੇ। ਸਾਡੇ ਜਗਜੀਤ ਸਿੰਘ ਡੱਲੇਵਾਲ ਆਗੂ ਸਾਹਿਬਾਨ, ਕਿਉਂਕਿ ਉਹ ਇੱਥੇ ਮਰਨ ਵਰਤ ਰੱਖਣਾ ਸੀ, ਪੁਲਿਸ ਨੇ ਉਸ ਚੀਜ਼ ਨੂੰ, ਮੋਰਚਿਆਂ ਨੂੰ ਢਾਹ ਲਾਉਣ ਦੀ ਖਾਤਰ ਸ਼ੜਯੰਤਰ ਰਚ ਕੇ ਉਹਨਾਂ ਨੇ ਉਹਨਾਂ ਨੂੰ ਅਰੈਸਟ ਕੀਤਾ, ਪਰ ਉਹਨਾਂ ਨੇ 12 ਮੰਗਾਂ ਨੂੰ ਲੈ ਕੇ ਔਰ ਸਾਰੀ ਸੁਹਿਰਦ ਰੱਖ ਕੇ ਜੋ ਉਹਨਾਂ ਨੇ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੇ ਬੈਠਣਾ ਸੀ, ਤਾਂ ਉਹਨਾਂ ਨੇ ਉਹ ਮਰਨ ਵਰਤ ਹਸਪੀਟਲ ਦੇ ਵਿੱਚ ਜਾਰੀ ਕਰਤਾ। ਔਰ ਜਿਹੜੀ ਕਿੰਨੀਆਂ ਵੀ ਜਾਨਾਂ ਚਲੀਆਂ ਜਾਣ, ਆਪਣੇ ਇੱਕ ਵੀ ਪ੍ਰੋਗਰਾਮ ਤੇ ਖੁੰਝਾਂਗੇ ਨਹੀਂ, ਜਿੰਨੀਆਂ ਮਰਜ਼ੀ ਕੁਰਬਾਨੀਆਂ ਦੇਣੀਆਂ ਪੈਣ। ਜਿੰਨੀਆਂ 12 ਮੰਗਾਂ, 12 ਮੰਗਾਂ ਨੂੰ ਕੇਂਦਰਿਤ ਰੱਖ ਕੇ ਸਾਡਾ ਧਿਆਨ ਮੋਰਚਿਆਂ ਵੱਲ, ਚਾਹੇ ਖਨੌਰੀ ਬਾਰਡਰ ਹੋਵੇ, ਚਾਹੇ ਸ਼ੰਭੂ ਬਾਰਡਰ ਹੋਵੇ, ਚਾਹੇ ਰਤਨਪੁਰਾ ਬਾਰਡਰ ਹੋਵੇ, ਉੱਥੇ ਪੂਰਾ ਜਿਹੜਾ ਹੈਗਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਵੱਧ ਤੋਂ ਵੱਧ ਸੰਗਤ ਖਨੌਰੀ ਬਾਰਡਰ, ਸ਼ੰਭੂ ਬਾਰਡਰ ਔਰ ਰਤਨਪੁਰਾ ਬਾਰਡਰ ਪਹੁੰਚਣ ਦੀ ਕਿਰਪਾਲਤਾ ਕਰੋ।
धन्यवाद पत्रकार साथियों। जैसा कि आपको सबको मालूम है कि जो केंद्र सरकार बीजेपी और आम आदमी पार्टी की जो जुगलबंदी से 26 तारीख को कायरतापूर्ण हरकत की गई है, आज उस आमरण अनशन को चलते हुए 3 दिन में खत्म हो चुके हैं। तीसरे दिन में आ चुके हैं। डल्लेवाल साहब की जो आमरण अनशन है वो डीएमसी में चल रहा है और तीसरे दिन में सुखजीत जी का यहाँ पर जो पूर्व फौजी हैं, क्या सरकार इतनी निरंकुश हो चुकी है कि एक पूर्व फौजी का वो बलिदान लेना चाहती है? पर ये जो एमएसपी की मांग है, ये अकेले हरियाणा या पंजाब के किसानों की मांग नहीं है, ये पूरे देश की मांग है। कर्जा मुक्ति की मांग है, वो पूरे देश की मांग है। हम सारे देश के किसान, बुद्धिजीवी, कलाकार सभी को आह्वान करते हैं कि वो इस आंदोलन में शामिल हो। दूसरी बात, 1 तारीख की जो कॉल है वो पंजाब के अंदर, संगरूर के अंदर जो सीएम भगवंत मान है उनके घर का घेराव कर कर ये पर्दाफाश किया जाएगा कि उनकी जुगलबंदी केंद्र सरकार के साथ है। अगर सरकार को डल्लेवाल साहब की सेहत की इतनी चिंता थी तो वहां पे जो भीड़ करके डीएमसी के अंदर जो पुलिस प्रशासन लगाया गया और मरीजों को इतनी दिक्कतें हुई, क्या वो पंजाब के मरीज नहीं है?
अगर उनको डल्लेवाल साहब की चिंता है तो पूर्व फौजी जो सुखजीत सिंह है, उनकी कोई चिंता नहीं। यहाँ पर अभी तक एक भी सरकारी मेडिकल ऑफिसर नहीं आया है। ये अभी आए, ये आपके माध्यम से भी पता चला। तो दूसरी जो कॉल है कि जो पंजाब के अंदर के साथ साथ 1 तारीख को जहां पर सीएम की कोठी का घेराव होगा, वहीं पर पूरे देश के किसान संगठनों को और हमारे जो किसान मजदूर मोर्चा और एसकेएम नॉन पॉलिटिकल के संगठन आम आदमी पार्टी के।